ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਅੱਜ ਫਤਿਹਗੜ੍ਹ ਸਾਹਿਬ ਦੀਵਾਨ ਟੋਡਰ ਮੱਲ ਹਵੇਲੀ 'ਚ। ਆਜੋ ਤੁਹਾਨੂੰ ਦਰਸ਼ਨ ਕਰਾਈਏ ਦੀਵਾਨ ਟੋਡਰ ਮੱਲ ਹਵੇਲੀ। ਇਹ ਦੇਖੋ, ਇਹ ਬਹੁਤ ਪੁਰਾਣੀ ਸਰਹੱਦੀ ਇੱਟ ਦੀ ਬਣੀ ਹੋਈ ਹੈ। ਦੇਖੋ, ਇਹ ਦੀਵਾਨ ਟੋਡਰ ਮੱਲ ਉਹ ਸ਼ਖਸੀਅਤ ਸੀਗੀ ਜਿਨ੍ਹਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਸੋਨੇ ਦੀਆਂ ਅਸ਼ਰਫੀਆਂ ਖੜ੍ਹੀਆਂ ਕਰਕੇ ਜਗ੍ਹਾ ਲਈ ਸੀਗੀ। ਉਹ ਦੀਵਾਨ ਟੋਡਰ ਮੱਲ ਸੀਗੇ। ਉਹਨਾਂ ਦੀ ਬਹੁਤ ਵੱਡੀ ਦੇਣ ਹੈ ਸਾਡੇ ਸਮਾਜ ਨੂੰ, ਪੰਜਾਬ ਨੂੰ। ਬਾਕੀ ਇਹ ਦੇਖੋ ਤੁਸੀਂ ਕੀ ਹੈ, ਜਿੱਦਾਂ ਇਹ ਔਲੇ ਕੀ ਹੁੰਦੇ ਸੀਗੇ ਪਹਿਲਾਂ ਪੁਰਾਣੇ ਲੋਕ ਬਣਾਉਂਦੇ ਹੁੰਦੇ ਸੀਗੇ, ਦੀਵੇ ਵਗੈਰਾ ਰੱਖਦੇ ਸੀ ਜਦੋਂ ਲਾਈਟ ਨਹੀਂ ਹੁੰਦੀ ਸੀਗੀ। ਆਹ ਦੇਖੋ ਦੋਸਤੋ, ਇਹ ਲਾਇਆ ਹੋਇਆ ਲੋਹੇ ਦੇ ਆ ਇਹਨਾਂ ਨੇ ਵੀ ਕੰਧ ਹਿਲਦੀ ਸੀ, ਜਿੱਥੇ ਵੀ ਪਾੜ ਆ ਜਾਂਦਾ ਸੀ ਉੱਥੇ ਇਹਨਾਂ ਨੇ ਨਾ ਪਕੜ ਬਣਾ ਕੇ ਇਹ ਲਾਏ ਹੋਏ ਨੇ ਲੋਹੇ ਦੇ। ਇੱਦਾਂ ਹੀ ਅੰਦਰ ਸਰੀਏ ਲਾਏ ਹੋਏ ਨੇ। ਆਹ ਦੇਖੋ, ਜਿੱਥੋਂ ਜਿੱਥੋਂ ਵੀ ਲੈਂਟਰ ਵੀ ਤੇੜ ਆਈ ਹੋਈ ਆ, ਉੱਥੋਂ ਉੱਥੋਂ ਇਹਨਾਂ ਨੇ ਲੋਹੇ ਦੇ ਸਰੀਏ ਲਾ ਕੇ ਵੀ ਦੀਵਾਰ ਜਿਹੜੀ ਆ, ਜਿਹੜੀ ਇਹ ਛੱਤ ਨਾ ਹਿੱਲੇ, ਉੱਦਾਂ ਹੀ ਰਹੇ, ਬਣਾਈ ਹੋਈ ਆ। ਅਤੇ ਇੱਕ ਇਹ ਉਹਨਾਂ ਨੇ ਲੋਹੇ ਦੇ ਲਗਾਏ ਹੋਏ ਨੇ, ਇਹ ਮਜ਼ਬੂਤ। ਆਹ ਦੇਖੋ, ਲੋਹੇ ਦੀ ਦੀਵਾਰ ਨੂੰ ਹਿੱਲ ਨਾ ਸਕੇ ਜਾਂ ਦੀਵਾਰ ਦੇ ਵਿੱਚ ਤੇੜ ਆ ਜਾਂਦੀ ਆ ਵੀ ਉੱਥੇ ਹੀ ਰਹੇ, ਕਿਉਂ ਕਰਕੇ ਪੁਰਾਣੀ ਹਵੇਲੀ ਆ, ਵਿਰਾਸਤੀ ਹਵੇਲੀ ਆ, ਇਹਦੀ ਨਿਸ਼ਾਨੀ ਰਹੇ। ਇਸ ਕਰਕੇ ਇਹ ਹੁਣ ਇਸ ਟਾਈਮ ਇਹਦਾ ਕੰਮ ਵੀ ਚੱਲ ਰਿਹਾ, ਕੰਮ ਸਟਾਰਟ ਹੈ। ਇਹ ਦੇਖੋ ਲੱਗੀ ਹੋਈ ਹੈ ਲੇਬਰ, ਸਮਾਨ ਇਕੱਠਾ ਕਰ ਰਹੇ ਨੇ। ਆਹ ਦੇਖੋ, ਆਹ ਦੇਖੋ ਦੋਸਤੋ, ਇਹ ਪੁਰਾਣੇ ਜਾਲੀਆਂ ਹੁੰਦੀਆਂ ਸੀਗੀਆਂ। ਆਹ ਦੇਖੋ ਜਾਲੀਆਂ ਪੁਰਾਣੀਆਂ। ਆਹ ਦੇਖੋ, ਇੱਥੇ ਕੋਈ ਦੀਵਾ ਰੱਖ ਕੇ ਜਾਂ ਲਾਲਟੈਨ ਰੱਖ ਕੇ ਇੱਥੇ ਅੱਗ ਜਲਾਉਂਦੇ ਸੀ, ਰੋਸ਼ਨੀ ਕਰਦੇ ਸੀਗੇ। ਆਹ ਰੱਖਿਆ ਵੈਸੇ ਇਹਨਾਂ ਨੇ। ਅਤੇ ਇੱਦਾਂ ਹੀ ਆਹ ਏ ਇੱਧਰ। ਆਹ ਦੇਖੋ, ਬਾਕੀ ਆਹ ਦੇਖੋ, ਹੁਣ ਪਹਿਲਾਂ ਪੋਪਰ ਸੀਗੇ, ਦੇਖੋ ਹੁਣ ਨੀਚੇ ਆ ਗਏ ਫਸਟ ਫਲੋਰ 'ਤੇ। ਆਹ ਦੇਖੋ ਕਿੰਨੀ ਸੋਹਣੀ ਛੱਤ ਹੈ, ਦੇਖੋ ਕਿੰਨੀ ਨੀਵੀਂ ਛੱਤ ਹੋ ਗਈ ਹੁਣ ਤਾਂ। ਦੇਖੋ ਛੱਤ ਇਹ, ਆਹ ਦੇਖੋ ਔਲੇ ਬਣਾਏ ਹੋਏ, ਇੱਥੇ ਦੀਵਾ ਰੱਖ ਕੇ ਰੌਸ਼ਨੀ, ਬੜੇ ਸੋਹਣੇ ਸੋਹਣੇ। ਇਹ ਸਾਰਾ ਇਹ ਲਪਾਈ ਜਿਹੜੀ ਹੈ ਮਿੱਟੀ ਦੀ ਕੀਤੀ ਹੋਈ ਆ, ਕੱਚੀ ਮਿੱਟੀ ਹੁੰਦੀ ਸੀ ਜਿਹਦੇ ਨਾਲ ਦੀਵੇ ਵਗੈਰਾ ਬਣਾਉਂਦੇ ਸੀ, ਉਹਦੀ ਲਪਾਈ ਆ। ਇਹ ਤਾਂ ਕਰਕੇ ਵੀ ਇਹ ਠੰਡਾ ਰਹੇ, ਗਰਮੀਆਂ 'ਚ ਇਹ ਠੰਡੀ ਰਹਿੰਦੀ ਸੀ ਇਹ ਜਗ੍ਹਾ ਸਾਰੀ। ਆਹ ਦੇਖੋ, ਸਾਰੀ ਜਗ੍ਹਾ ਠੰਡੀ ਰਹਿੰਦੀ ਸੀ। ਆਹ ਡਿਜ਼ਾਈਨ ਪਾਏ ਹੋਏ ਨੇ ਪੁਰਾਣੇ। ਆਹ ਦੇਖੋ,
ਆਹ ਸਾਰੇ ਛੱਤਾਂ ਦੇ ਉੱਤੇ ਆਹ
ਆਹ ਦੇਖੋ, ਆਹ ਸਾਰੇ ਦੀਵੇ ਰੱਖਣ ਨੂੰ ਬਣਾਏ ਹੋਏ ਨੇ।
ਐਵੇਂ ਹੁੰਦੀਆਂ ਸੀ।
ਇਹ ਦੀਵਾਰ ਦੇਖੋ ਕਿੰਨੀ ਛੱਤ ਹੈ, ਹੁਣ ਹੋ ਗਈ ਹੋਣੀ ਆ ਨੀਵੀਂ, ਜਦ ਤਾਂ ਉੱਚੀ ਹੋਣ। ਹੁਣ ਸਾਨੂੰ ਵੀ ਥੋੜ੍ਹਾ ਜਿਹਾ ਸਿਰ ਨੀਚੇ ਕਰਕੇ ਜਾਣਾ ਪੈਂਦਾ, ਕਿਉਂ ਕਰਕੇ ਇੰਨੀ ਨੀਵੀਂ ਛੱਤ ਹੋਈ ਹੋਈ ਹੈ। ਆਹ ਦੇਖੋ ਇਹਨਾਂ ਦਾ ਡਿਜ਼ਾਈਨ ਸਰਹੱਦੀ ਇੱਟ ਦਾ। ਆਜੋ ਦਿਖਾਈਏ ਤੁਹਾਨੂੰ, ਆਜੋ ਅੱਗੇ ਆਜੋ, ਧਿਆਨ ਨਾਲ। ਆਹ ਦੇਖੋ ਡਿਜ਼ਾਈਨ। ਇੱਥੇ ਵੀ ਇਹਨਾਂ ਨੇ ਨਾ ਇਹ ਜਿਹੜੇ ਲੋਹੇ ਦੇ ਇਹ ਗ੍ਰਿਪ ਬਣਾਏ ਹੋਏ ਨੇ ਵੀ ਦੀਵਾਰ ਨਾ ਹਿੱਲੇ। ਮੰਨ ਲਓ ਤੇੜ ਆ ਜਾਂਦੀ ਸੀ, ਉੱਥੇ ਹੀ ਇਹਨਾਂ ਨੇ ਇਹ ਲੋਹੇ ਦੇ ਨਾ ਦੀਵਾਰ ਨੂੰ ਪਕੜ ਕਰਨ ਲਈ ਇਹ ਲਾਏ ਹੋਏ ਨੇ ਵੀ ਦੀਵਾਰ ਉੱਦਾਂ ਹੀ ਰਹੇ ਛੱਤ 'ਤੇ ਵੀ। ਅੱਛਾ, ਇਹ ਸੀ ਰਸੋਈ ਦਾ ਕਮਰਾ, ਇਹ ਕਿਚਨ ਸੀਗਾ ਦੋਸਤੋ, ਇਹ ਕਿਚਨ ਸੀਗਾ। ਅਤੇ ਇਹ ਸੀ ਨਾਲੀ, ਆਹ ਲਿਖਿਆ ਹੋਇਆ ਨਾਲੀ, ਡਰੇਨ ਪਾਈਪ। ਇੱਥੋਂ ਪਾਣੀ ਬਾਹਰ ਜਾਂਦਾ ਹੋਊਗਾ। ਇੱਥੇ ਜੋ ਵੀ ਉਹ ਬਣਾਉਂਦੇ ਹੋਣਗੇ ਆਪਣਾ ਕਿਚਨ ਦਾ, ਜੋ ਵੀ ਖਾਣ ਪੀਣ ਦਾ ਸਮਾਨ ਬਣਾਉਂਦੇ ਹੋਣਗੇ। ਅਤੇ ਉੱਪਰ ਆਹ ਦੇਖੋ, ਉੱਪਰ ਜਦੋਂ ਥੱਲੇ ਅੱਗ ਚੱਲਦੀ ਹੋਣੀ ਆ, ਉੱਪਰ ਇਹਨਾਂ ਨੇ ਰੌਸ਼ਨਦਾਨ ਰੱਖਿਆ ਹੋਇਆ। ਇਹ ਦੇਖੋ, ਇਹ ਕਿਚਨ ਦੇ ਨਾਲ ਹੀ ਆ ਦੇਖੋ ਅਲਮਾਰੀ, ਰਸੋਈ ਦੀ ਅਲਮਾਰੀ। ਇਹ ਅਲਮਾਰੀ ਸੀਗੀ ਇੱਥੇ ਸਮਾਨ ਸਮੂਨ ਰੱਖਣ ਨੂੰ, ਇਹ ਅਲਮਾਰੀ ਹੈ। ਆਜੋ ਤੁਹਾਨੂੰ ਹੋਰ ਅੱਗੇ ਦਿਖਾਉਂਦੇ ਹਾਂ। ਇਹ ਰਾਸਤਾ ਹੈ ਮੇਰੇ ਖਿਆਲ ਬਾਹਰ ਨਿਕਲਣ ਨੂੰ ਰਾਸਤਾ, ਇਹ ਇੱਕ ਗੁਫਾ ਦੀ ਤਰ੍ਹਾਂ। ਦੇਖੋ ਆ ਇਹਨਾਂ ਨੇ ਫੇਰ ਲਾਏ ਹੋਏ ਨੇ ਇੱਧਰ ਪਕੜ ਬਣਾਉਣ ਨੂੰ ਪੂਰਾ। ਆਹ ਦੇਖੋ, ਦੇਖੋ ਆਹ ਇੱਕ ਵਾਰ ਫੇਰ ਆਪਾਂ ਰਸੋਈ 'ਚ ਦੇਖੋ, ਇਹ ਆਲੇ ਬਣੇ ਹੋਏ ਨੇ ਦੋਸਤੋ। ਪਹਿਲਾਂ ਜਿਵੇਂ ਪੁਰਾਣੇ ਕੰਮ ਹੁੰਦੇ ਸੀ, ਮਿੱਟੀ ਦੇ ਆਲੇ ਬਣਾਏ ਹੁੰਦੇ ਸੀਗੇ, ਇਹ ਉਹ ਚੀਜ਼ ਹੈ।
ਆਹ ਦੇਖੋ ਅਲਮਾਰੀ, ਕਿਚਨ ਦੀ, ਰਸੋਈ ਦੀ ਅਲਮਾਰੀ ਸਮਾਨ ਰੱਖਣ ਨੂੰ। ਉਹ ਤੋਂ ਬਾਅਦ ਇਹ ਚੁੱਲ੍ਹਾ ਵਗੈਰਾ, ਇੱਥੇ ਇਹਨਾਂ ਦਾ ਹੋਣਾ ਖਾਣਾ ਬਣਾਉਣ ਦਾ ਸਿਸਟਮ ਜੋ ਵੀ ਆ। ਆਹ ਦੇਖੋ ਛੱਤ ਵਿੱਚ ਬਣੀ ਧੂੰਆਂ ਕੱਢਣ ਵਾਲੀ ਚਿਮਨੀ। ਤੇ ਆਹ ਦੇਖੋ ਇੱਥੋਂ ਬਾਹਰ ਧੂੰਆਂ ਨਿਕਲਦਾ ਸੀ, ਜੋ ਵੀ ਕੁਛ ਮੰਨ ਲਓ ਬਣਾਉਂਦੇ ਸੀਗੇ ਉਹ ਇੱਥੋਂ ਹੀ ਜਾਂਦਾ ਸੀ ਬਾਹਰ ਧੂੰਆਂ। ਇਹ ਪਾਣੀ ਦੇ ਹੁੰਦਾ ਹੋਊਗਾ। ਇਹ ਸੀਗਾ ਆਲੂ ਲਾ ਲਓ, ਮੰਨ ਲਓ ਪਾਣੀ ਹੋਊਗਾ ਇਹਦੇ ਵਿੱਚ, ਪਾਣੀ ਜਮ੍ਹਾਂ ਕਰਕੇ ਰੱਖਦੇ ਹੋਣਗੇ, ਪਾਣੀ ਦੀ ਜ਼ਰੂਰਤ ਪੈਂਦੀ ਹੋਊਗੀ। ਇੱਥੋਂ ਇਹ ਨਾਲੀ ਬਣੀ ਆ ਬਾਹਰ ਵੇਸਟ ਲਈ, ਇੱਧਰੋਂ ਬਾਹਰ ਜਾਂਦਾ ਹੋਊਗਾ। ਆਹ ਦੇਖੋ, ਇਹ ਆਲੇ ਦੀਵੇ ਰੱਖ ਕੇ ਜਦ ਕਿਹੜਾ ਲਾਈਟ ਜਾਂ ਬਿਜਲੀ ਦੀ ਸੀਗੀ। ਇਹ ਰਸੋਈ ਸਟੋਰ ਹੈ, ਇਹ ਦੇਖੋ, ਇਹ ਵੀ ਦੇਖੋ ਰਸੋਈ ਸਟੋਰ, ਇੱਥੇ ਰਸੋਈ ਦਾ ਸਾਰਾ ਸਮਾਨ ਰੱਖਦੇ ਹੋਣਗੇ। ਹਾਂਜੀ ਦੋਸਤੋ, ਇਹ ਦੂਸਰੀ ਹੈ ਜਿਹੜੀ ਪਾਣੀ ਦੀ ਹੌਦੀ ਆ, ਇੱਥੇ ਜਮ੍ਹਾਂ ਕਰਕੇ ਰੱਖਦੇ ਹੋਣਗੇ ਪਾਣੀ। ਆਹ ਦੇਖੋ ਲਿਖਿਆ ਵੀ ਹੋਇਆ। ਤੇ ਇੱਕ ਹੌਦੀ ਆ ਸੀਗੀ, ਆਹ ਹੌਦੀ ਆ, ਆਹ ਨਾਲ ਫਿਰ ਚੁੱਲ੍ਹਾ, ਓਵਨ। ਦੋਸਤੋ ਆਹ ਦੇਖੋ ਉੱਪਰ ਇੱਦਾਂ ਸੀਗਾ, ਇਹ ਰੌਸ਼ਨਦਾਨ ਬਣਾਏ ਸੀਗੇ ਛੋਟੇ ਛੋਟੇ ਹਵਾ ਆਉਣ ਨੂੰ, ਵੱਡੇ ਰੌਸ਼ਨਦਾਨ ਸੀਗੇ। ਆਹ ਦੇਖੋ, ਇਹ ਆਹ ਦੇਖੋ ਛੋਟੇ ਛੋਟੇ ਰੌਸ਼ਨਦਾਨ, ਹਵਾ ਆਉਣ ਨੂੰ, ਗਰਮੀਆਂ 'ਚ ਹਵਾ ਆਉਂਦੀ ਸੀਗੀ। ਇਹ ਕੱਚੀ ਮਿੱਟੀ ਦੇ ਤਾਂ ਕਰਕੇ ਠੰਡੀ ਹਵਾ ਆਵੇ। ਤੇ ਆਹ ਵੀ ਹੋ ਸਕਦਾ ਹੈ ਕੋਈ ਬਾਥਰੂਮ ਵਗੈਰਾ ਹੋ ਸਕਦਾ ਹੈ ਕੁਛ ਵੀ ਕਰਕੇ। ਆਹ ਦੇਖੋ ਇਹ ਵੀ ਜਾਂ ਕਮਰਾ ਹੋ ਸਕਦਾ ਹੈ। ਆਹ ਦੇਖੋ ਕਮਰਾ ਹੋਊਗਾ ਇਹ। ਦੇਖੋ ਇਹ ਸਰਹੱਦੀ ਇੱਟ ਸਾਰੀ, ਉਹ ਦੇਖੋ ਛੱਤ ਦੇਖੋ ਕਿੰਨੀ ਸ਼ਾਨਦਾਰ, ਕਿੰਨੀ ਵਧੀਆ ਡਿਜ਼ਾਈਨ ਨਾਲ ਬਣਾਈ ਹੋਈ ਹੈ। ਹਾਂ ਦੋਸਤੋ, ਇਹ ਜਿਹੜਾ ਆਪਾਂ ਕਿਚਨ ਦਾ ਸੀਗਾ ਵੇਸਟ ਪਾਣੀ, ਉਹ ਮੈਨੂੰ ਲੱਗਦਾ ਇੱਧਰੋਂ ਆਹ ਦੇਖੋ ਨਾਲੀ ਬਣੀ ਹੋਈ ਆ, ਇਹ ਅੰਦਰ ਜਾਂਦੀ ਹੈ ਨਾਲੀ ਕਿਚਨ ਦੇ। ਆਹ ਦੇਖੋ, ਇੱਕ ਮਿੰਟ ਦਿਖਾਉਣਾ ਤੁਹਾਨੂੰ। ਆਹ ਕਿਚਨ ਹੈ ਉਹ ਸਾਹਮਣੇ।